ਹਾਂਜੀ ਮਿੱਤਰੋ, ਆਹ ਦੇਖੋ, ਆਹ ਸਟੋਰੀ ਪੂਰੀ ਵੇਖੋ, ਵੇਖ ਕੇ ਆਨੰਦ ਆ ਜਾਵੇਗਾ, ਕਿਉਂਕਿ ਇਹਦੇ ਵਿੱਚ ਜਾਗਰੂਕਤਾ ਵੀ ਹੈ। ਤੇ ਆਹ ਦੇਖੋ, ਆਹ ਮੁੰਡਾ ਹੁਣ ਇਹਨੇ ਕੰਮ ਲੱਭਣ ਜਾਣਾ ਸੀ ਤੇ ਇਹ ਹੁਣ ਸਵੇਰੇ ਉੱਠਿਆ ਲੇਟ ਤੇ ਇਹ ਕੀ ਹੋ ਗਿਆ, ਇਹ ਹੁਣ ਗੁੱਸਾ ਕਰਦਾ ਪਿਆ ਹੈ ਤੇ ਵੀ ਮੈਂ ਛੇਤੀ ਜਾਣਾ, ਛੇਤੀ ਜਾਣਾ। ਮਾਂ ਇਹਦੇ ਵਾਸਤੇ ਇਹਦੀ ਚਾਹ ਲੈ ਕੇ ਆਈ। ਇਹ ਕਹਿੰਦਾ, "ਨਹੀਂ, ਮੈਨੂੰ ਚਾਹ ਦੀ ਨਹੀਂ ਲੋੜ, ਮੈਂ ਛੇਤੀ ਜਾਣਾ ਹੈ।" ਤੇ ਮਾਂ ਨੂੰ ਵੀ ਗੁੱਸੇ ਜਿਹੇ ਦੇ ਨਾਲ ਚਲਾ ਗਿਆ। ਤੇ ਅੱਗੋਂ ਦੇਖੋ, ਜਦੋਂ ਇਹ ਗਿਆ, ਮਾਂ ਤੇ ਮਾਂ ਹੁੰਦੀ, ਉਹਨੇ ਕਿਹਾ, "ਵਾਹਿਗੁਰੂ ਇਹਦੇ ਤੇ ਕਿਰਪਾ ਕਰਿਓ, ਐਵੇਂ ਗੁੱਸੇ ਜਿਹੇ 'ਚ ਛੇਤੀ ਚਲਾ ਗਿਆ, ਇਹਨੂੰ ਨੌਕਰੀ ਦੇ ਦਿਓ ਤੇ ਇਹਦਾ ਕੰਮ ਬਣ ਜਾਵੇ।" ਤੇ ਧੀ ਵੇਂਹਦੀ ਪਈ ਸੀ, ਉਹਨੇ ਮਾਂ ਨੂੰ ਕਿਹਾ ਵੀ ਇਹ ਤੈਨੂੰ ਕਿਵੇਂ ਬੋਲ ਕੇ ਗਿਆ ਹੈ? ਠੀਕ ਹੈ, ਕੰਮ ਕਰਨਾ ਹੈ ਆਪਣੀ ਥਾਂ ਤੇ ਹੈ, ਪਰ ਇਹਦਾ ਮਤਲਬ ਇਹ ਥੋੜ੍ਹਾ ਵੀ ਅਸੀਂ ਰਿਸ਼ਤੇ ਨਾਤੇ ਭੁੱਲ ਜਾਂਗੇ। ਵੱਡਿਆਂ ਦੀ ਰਿਸਪੈਕਟ ਕਰਨੀ ਸਾਡਾ ਕਰਮ ਹੈ। ਇਹਨੇ ਕਿਹਾ, ਵੀਰੇ ਨੂੰ ਕਿਵੇਂ ਨਾ ਕਿਵੇਂ ਮੈਂ ਸਮਝਾਉਣੀ ਆ। ਤੇ ਇਹਨੇ ਦੇਖੋ ਜਾ ਕੇ ਜਦੋਂ ਗਈ ਤੇ ਉਹ ਮੁੰਡੇ ਦਾ ਸੁਭਾਅ ਹੀ ਜਿਵੇਂ ਵਹਿਮਾਂ ਭਰਮਾਂ ਜਿਹਾ ਵਾਲਾ ਨਹੀਂ ਹੁੰਦਾ ਬੰਦਾ, ਉਹ ਕਹਿੰਦਾ, "ਨੇਛੇ ਕਿੱਥੇ ਮੱਥੇ ਲੱਗ ਗਈ ਐਂ, ਮੈਨੂੰ ਤੇ ਨੌਕਰੀ ਨਹੀਂ ਮਿਲਣੀ, ਚੱਲ ਇੱਥੋਂ ਜਾ।" ਇਹਨੇ ਬੜਾ ਸਮਝਾਇਆ ਵੀ ਨਹੀਂ, ਨਹੀਂ, ਤੇ ਬੋਲ ਬੋਲ ਕੇ ਚਲਾ ਗਿਆ। ਤੇ ਦੇਖੋ ਹੁਣ ਹੋਇਆ ਕੀ, ਦੇਖੋ ਭੈਣਾਂ ਦਾ ਪਿਆਰ ਭਰਾ ਦੇ ਨਾਲ। ਆਹ ਦੇਖੋ ਫਿਰ ਵੀ ਅਰਦਾਸ ਕਰ ਰਹੀ ਹੈ, ਮਹਾਰਾਜ ਕਿਰਪਾ ਕਰਿਓ, ਮੇਰੇ ਵੀਰ ਨੂੰ ਨੌਕਰੀ, ਮੇਰੇ ਵੀਰ ਦਾ ਕੰਮ ਬਣ ਜਾਵੇ। ਤੇ ਆ ਜਦੋਂ ਇਹਨਾਂ ਦਾ ਬਾਪੂ ਘਰੇ ਆਇਆ ਤੇ ਹੋਇਆ ਕੀ, ਘਰ ਵਾਲੀ ਜਦੋਂ ਪਾਣੀ ਫੜਾਉਣ ਲੱਗੀ ਸੀ ਤੇ ਉਹਨੇ ਇਹਦੇ ਨਾਲ ਗੱਲਬਾਤ ਕੀਤੀ ਤੇ ਇਹਨੇ ਪੁੱਛਿਆ ਵੀ ਮੁੰਡਾ ਕਿੱਥੇ, ਆਇਆ ਨਹੀਂ ਹਾਲੀ? ਉਹ ਕਹਿੰਦੀ ਵੀ ਸਵੇਰ ਦਾ ਗਿਆ ਹੈ, ਬੁੜਬੁੜ ਜਿਹੀ ਕਰਦਾ ਗਿਆ ਚਲਾ, ਵਿਚਾਰੇ ਨੇ ਨਾ ਚਾਹ ਪੀਤੀ ਨਾ ਕੁਛ, ਤੇ ਐਵੇਂ ਚਲਾ ਗਿਆ ਤੇ ਕਿਸੇ ਕੋਈ ਗੱਲ ਨਹੀਂ ਸੁਣੀ ਉਹਨੇ। ਤੇ ਇਹ ਬੰਦਾ ਕਹਿੰਦਾ, ਜੇ ਤੈਨੂੰ ਕੁਛ ਕਿਹਾ ਤੇ ਮੈਂ ਉਹਦੇ ਨਾਲ ਗੱਲ ਕਰਾਂਗਾ। ਇਹਨੇ ਕਿਹਾ, ਨਹੀਂ ਨਹੀਂ, ਮੇਰਾ ਬੱਚਾ ਹੈ, ਮੈਨੂੰ ਕੀ ਕਹਿਣਾ ਉਹਨੇ, ਵਾਹਿਗੁਰੂ ਉਹਨੂੰ ਤੰਦਰੁਸਤੀ ਬਖਸ਼ਿਸ਼ ਕਰੇ, ਕੋਈ ਨਹੀਂ, ਆ ਜਾਂਦਾ ਫਿਰ ਆਪਾਂ ਗੱਲ ਕਰਾਂਗੇ, ਬੰਦਾ ਕਹਿੰਦਾ। ਤੇ ਇਹ ਹਾਲੀ ਵਿਚਾਰਾ ਬੈਠਾ ਹੀ ਸੀ। ਹੁਣ ਦੇਖੋ ਬਾਪੂ ਵੀ ਕੀ ਚੀਜ਼ ਹੁੰਦਾ ਹੈ। ਆ ਧੀ ਨੇ ਆ ਕੇ ਸ਼ਿਕਾਇਤ ਲਾਤੀ ਵੀ ਸਾਨੂੰ ਬੋਲ ਕੇ ਗਿਆ ਹੈ ਡੈਡੀ। ਜੇ ਕੰਮ ਤੇ ਜਾਣਾ ਠੀਕ ਹੈ, ਪੈਸੇ ਕਮਾਉਣੇ ਠੀਕ ਨੇ, ਪਰ ਇਹਦਾ ਮਤਲਬ ਇਹ ਥੋੜ੍ਹਾ ਵੀ ਅਸੀਂ ਕਿਸੇ ਨੂੰ ਵੀ ਕੁਝ ਵੀ ਬੋਲ ਲਾਂਗੇ। ਸਾਨੂੰ ਪਤਾ ਹੋਣਾ ਚਾਹੀਦਾ ਵੀ ਅੱਗੇ ਕੌਣ ਖੜ੍ਹਾ ਹੋਇਆ, ਕਿਹਦੇ ਨਾਲ ਅਸੀਂ ਗੱਲ ਕਰ ਰਹੇ ਹਾਂ। ਤੇ ਇਹਦਾ ਬਾਪੂ ਬੜਾ ਸਿਆਣਾ ਸੀ, ਉਹਨੇ ਕਿਹਾ, ਕੋਈ ਗੱਲ ਨਹੀਂ ਪੁੱਤ, ਆ ਲੈਣ ਦੇ ਉਹਨੂੰ, ਮੈਂ ਆਪੇ ਗੱਲ ਕਰਾਂਗਾ, ਤੁਸੀਂ ਕਿਸੇ ਨੇ ਮਨ ਦੇ ਵਿੱਚ ਗੁੱਸਾ ਗਿਲਾ ਨਹੀਂ ਰੱਖਣਾ। ਤੇ ਹੁਣ ਆਹ ਦੇਖੋ, ਜਿਹੜਾ ਸਵੇਰੇ ਗਿਆ ਸੀ ਗੁੱਸੇ ਦੇ ਨਾਲ ਤੇ ਹੁਣ ਹੱਸਦਾ ਖੇਡਦਾ ਵਾਪਸ ਆਇਆ। ਕਿਉਂ? ਕਿਉਂਕਿ ਇਨਸਾਨ ਦੀ ਫਿਤਰਤ ਹੈ, ਜਦੋਂ ਕੁਝ ਮਿਲਦਾ ਹੈ ਤੇ ਇਨਸਾਨ ਖੁਸ਼ ਹੋ ਜਾਂਦਾ ਹੈ ਤੇ ਜਦੋਂ ਨਹੀਂ ਤੇ ਉਦੋਂ ਦੁਖੀ ਹੋ ਜਾਂਦਾ ਹੈ। ਬਾਪੂ ਨੇ ਪੁੱਛਿਆ, ਕੰਮ ਬਣ ਗਿਆ? ਕਹਿੰਦਾ, ਬਣ ਗਿਆ। ਤੇ ਫਿਰ ਇਸੇ ਤਰ੍ਹਾਂ ਗੱਲਾਂ ਬਾਤਾਂ ਕਰਕੇ ਬਾਪੂ ਕਹਿੰਦਾ ਵੀ ਸਵੇਰੇ ਤੂੰ ਕੁੜੀ ਨੂੰ ਨੇਸ਼ ਕਹਿੰਦਾ ਸੈਂ, ਤੇ ਜੇ ਉਹ ਸੱਚੀ ਨੇਸ਼ ਹੁੰਦੀ ਤੇ ਤੇਰਾ ਕੰਮ ਬਣਨਾ ਸੀ? ਨੇਸ਼ ਨੂਸ਼ ਕੁਛ ਨਹੀਂ ਹੁੰਦਾ, ਆਪਣੀ ਮਿਹਨਤ ਹੁੰਦੀ ਹੈ। ਤੂੰ ਇਹਨਾਂ ਤੇ ਗੁੱਸਾ ਕੀਤਾ, ਮਾਫੀ ਮੰਗ ਇਹਨਾਂ ਤੋਂ। ਦੇਖੋ, ਬਾਪੂ ਦੇ ਕਹਿਣ ਤੇ ਮੁੰਡੇ ਨੇ ਭੈਣ ਤੋਂ ਵੀ ਮਾਫੀ ਮੰਗੀ ਤੇ ਮਾਂ ਤੋਂ ਵੀ ਮਾਫੀ ਮੰਗੀ। ਮਾਂ ਨੇ ਕਿਹਾ ਵੀ ਅਸੀਂ ਪੁੱਤ ਤੇਰੇ ਨਾਲ ਹੀ ਆਂ, ਭੈਣ ਨੇ ਵੀ ਕਿਹਾ ਵੀ ਚੜ੍ਹਦੀ ਕਲਾ, ਪਰ ਬੋਲਣ ਲੱਗਿਆਂ ਸਲੀਕਾ ਰੱਖਣਾ ਬਹੁਤ ਹੀ ਜ਼ਰੂਰੀ ਹੁੰਦਾ। ਦੇਖੋ, ਜਿਹੜੇ ਇਦਾਂ ਕਰਦੇ ਨੇ, ਮਾਂ ਬਾਪ ਦਾ ਸਤਿਕਾਰ ਕਰਿਆ ਕਰੋ, ਭੈਣ ਭਰਾਵਾਂ ਦਾ। ਕੰਮ ਆਪਣੀ ਜਗ੍ਹਾ ਤੇ ਹੈ, ਰਿਸ਼ਤੇ ਨਾਤੇ ਆਪਣੀ ਜਗ੍ਹਾ ਤੇ ਹੋਇਆ ਕਰਦੇ ਹੈ। ਦੇਖੋ, ਇੱਕ ਵਾਰ ਚਲੇ ਜਾਣ, ਦੁਬਾਰਾ ਨਹੀਂ ਮਿਲਦੇ। ਵੀਡੀਓ ਨੂੰ ਲਾਈਕ ਕਰਕੇ।